ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ ਦੋਸਤੋ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਰਮਦਿੱਤੇ ਵਾਲੀਆਂ ਕੈਂਚੀਆਂ 'ਚ ਲੱਗਦੀ ਹੈ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਗੱਬਣਾ ਝੋਟੀਆਂ ਦਿਖਾਉਣੇ ਆ ਦੋਸਤੋ। ਬਾਕੀ ਇੱਕ ਵਾਰੀ ਮੂੰਹ ਮੱਥਾ ਦੇਖ ਲਓ, ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਦੂੰਗਾ ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜਿਹਨੂੰ ਇਹਨਾਂ ਦੋਹਾਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ ਦੋਸਤੋ, ਆਪਣੀ ਤਸੱਲੀ ਕਰਕੇ ਬਾਈ ਨਾਲ ਕਨੈਕਟ ਕਰਕੇ ਖਰੀਦ ਸਕਦੇ ਹੋ। ਇਹ ਦੱਸੂਗਾ। ਸਤਿ ਸ੍ਰੀ ਅਕਾਲ ਬਾਈ।
ਅਸੀਂ ਯਾਸਿਨ ਖਾਨ।
ਨਾਮ ਕੀ ਆ ਬਾਈ? ਕਿਹੜੀ ਜਗ੍ਹਾ ਤੋਂ ਆਇਆ?
ਪੰਮਾਵਤੀ, ਜ਼ਿਲ੍ਹਾ ਸੰਗਰੂਰ।
ਵਪਾਰ ਦਾ ਹੀ ਕੰਮ ਆ?
ਹਾਂਜੀ।
ਕਿੰਨੀ ਦੇਰ ਹੋ ਗਈ?
ਹੋ ਗਏ ਪੰਦਰਾਂ ਸੋਲਾਂ ਸਾਲ।
ਅੱਛਾ, ਡੈਡੀ ਕਰਦੇ ਨੇ ਪਹਿਲਾਂ।
ਹਾਂ ਜੀ।
ਆ ਇੱਕ ਨੰਬਰ ਵਾਲੀ ਝੋਟੀ ਆ ਜਿਹੜੀ, ਇਹਦੀ ਕੀ ਡਿਟੇਲ ਆ? ਕਿੰਨਵੇਂ ਸੂਏ ਸੂਣ ਵਾਲੀ ਆ?
ਇਹਦਾ ਚੌਥਾ ਸੂਆ ਜੀ।
ਚੌਥੇ ਸੂਏ ਸੂਣ ਵਾਲੀ ਆ। ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਪੰਜ ਰੋਜ਼।
ਹੈਂ?
ਪੰਜ ਰੋਜ਼ ਜੀ।
ਪੰਜ ਰੋਜ਼। ਪੈਸੇ ਕਿੰਨੇ ਮੰਗਦੇ ਇਹਦੇ?
ਇਹਦਾ ਮੁੱਲ ਇੱਕ ਲੱਖ ਦਾ।
ਇੱਕ ਦਸ। ਕਿੰਨੇ ਦੀ ਛੱਡ ਦੋਗੇ?
ਦੇ ਦਾਂਗੇ ਬਾਕੀ ਮੌਕੇ ਤੋਂ।
ਫਿਰ ਵੀ ਇੱਕ ਲੱਖ ਦੀ।
ਦੇ ਦਾਂਗੇ ਲੱਖ।
ਨੰਬਰ ਬੋਲ ਦਿਓ।
ਨੰਬਰ ਚੁਰਾਸੀ ਦੋ ਸੱਤਰ ਛਪੰਜਾ ਜ਼ੀਰੋ ਉਨੱਤੀ।
ਉੱਚੀ ਦੇ ਕੇ ਬੋਲੋ।
ਚੁਰਾਸੀ ਦੋ ਸੌ ਸੱਤਰ ਛਪੰਜਾ ਜ਼ੀਰੋ ਉਨੱਤੀ।
ਠੀਕ ਹੈ, ਇੱਕ ਲੱਖ ਦੀ ਛੱਡ ਦੋਗੇ?
ਹਾਂ ਜੀ।
ਤੇ ਇਹਦਾ ਰਿਕਾਰਡ ਕੀ ਹੈ ਤੀਜੇ ਸੂਏ ਦਾ ਦੁੱਧ ਦਾ?
ਦੁੱਧ ਜੀ ਪੰਦਰਾਂ ਕਿਲੋ ਚਾਹੇ ਤੇਰਾ ਸਤਾਰਾਂ ਪਲੱਸ ਦਾ।
ਅੱਛਾ, ਪੰਦਰਾਂ ਕਿਲੋ। ਖੋਲ ਕੇ ਤੋੜ ਕੇ ਦਿਖਾ ਦੇ ਯਾਰ, ਉੱਥੋਂ ਘੁਮਾ ਲਈ। ਚੌਥੇ ਸੂਏ ਸੂਣ ਚ ਦੋਸਤੋ ਪੰਜ ਸੱਤ ਦਿਨ ਲੈਂਦੀ ਆ ਝੋਟੀ। ਇੱਕ ਵਾਰੀ ਪਿੱਛੇ ਤੋਂ ਥਣ ਹਵਾਨਾ ਦਿਖਾ ਦੇਣਾ, ਪੂਰਾ ਟੌਪ ਦਾ ਹਵਾਨਾ ਦੋਸਤੋ। ਜਦੋਂ ਛਾਂ ਵੱਲ ਮੁੜੂਗੀ ਤਾਂ ਉਦੋਂ ਜ਼ਿਆਦਾ ਬੈਟਰ ਦਿਖਾ ਦੂਗੀ। ਚਾਰੋਂ ਥਣ ਨਿਖੜਵੇਂ ਲੱਗੇ ਨੇ, ਪੂਰੇ ਸਾਫ਼ ਹਵਾਨੇ ਦੀ ਆ ਦੋਸਤੋ। ਦੁੱਧ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਆ ਬਾਈ ਕਹਿੰਦਾ ਕੱਢ ਦੂਗੀ। ਪੂਰੇ ਚੌੜੇ ਢਾਂਚੇ ਦੀ ਆ ਦੋਸਤੋ, ਦਰਮਿਆਨੇ ਕੱਦ ਕਾਠ 'ਚ ਜਾਨ ਵਾਲੀ ਝੋਟੀ ਆ। ਇੱਕ ਵਾਰ ਇੱਧਰ ਤੋਂ ਦੇਖ ਲਓ ਥਣ ਹਵਾਨਾ ਬਿਲਕੁਲ ਨੇੜ ਤੋਂ। ਇੱਕ ਲੱਖ ਰੁਪਏ ਦੀ ਬੱਚੀ ਕਹਿੰਦਾ ਛੱਡ ਦਾਂਗੇ। ਬਾਕੀ ਨੰਬਰ ਮੈਂ ਇਹਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊਗੀ ਗੱਲਬਾਤ ਕਰਕੇ ਜਿੱਥੇ ਵੀ ਰੇਟ ਬਣਿਆ ਝੋਟੀ ਖਰੀਦ ਲਓ, ਨੇੜ ਆ ਕੇ ਤਸੱਲੀ ਨਾਲ ਦੋਸਤੋ। ਪੂਰੇ ਸੋਹਣਾ ਪੂਰੇ ਸੋਹਣੇ ਥਣ ਲੱਗੇ ਨੇ ਦੋਸਤੋ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਚੌੜੇ ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਆ ਦੋਸਤੋ ਪੂਰੀ। ਵਾਹ ਬੰਦੇ ਇੱਕ ਵਾਰੀ ਥਣ ਹਵਾਨਾ ਫੇਰ ਦਿਖਾ ਦੇਣਾ ਦੋਸਤੋ ਨੇੜ ਤੋਂ। ਸਿੰਘ ਜ਼ਰੂਰ ਖੁੱਲ੍ਹਾ ਦੋਸਤੋ ਥੋੜਾ ਜਿਹਾ, ਪਰ ਝੋਟੀ ਜਾਨ ਵਾਲੀ ਆ, ਚੌੜੇ ਢਾਂਚੇ ਦੀ ਝੋਟੀ ਆ ਦੋਸਤੋ। ਪੰਦਰਾਂ ਕਿਲੋ ਦੁੱਧ ਦੀ ਉਮੀਦ ਕਹਿੰਦਾ ਬਾਈ। ਇੱਕ ਵਾਰੀ ਨੇੜ ਤੋਂ ਦਿਖਾ ਦੇਣਾ, ਚਾਰੋਂ ਥਣ ਨਿਖੜਵੇਂ ਲੱਗੇ ਨੇ ਦੋਸਤੋ। ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਆਹ ਦੋ ਨੰਬਰ ਵਾਲੀ ਝੋਟੀ ਦਾ ਥਣ ਹਵਾਨਾ ਦਿਖਾ ਦੇਣਾ ਤੇ ਇਹਦੀ ਡਿਟੇਲ ਵੀ ਪੁੱਛ ਲੂੰਗਾ। ਇਹਦੇ ਵੀ ਚਾਰੋਂ ਥਣ ਨਿਖੜਵੇਂ ਲੱਗੇ ਨੇ, ਮਗਰਲੇ ਥਣਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਫੁੱਟ ਵਾਂਗੂ ਦੂਰੀ ਹੈ। ਬਾਕੀ ਅਗਲੀ ਡਿਟੇਲ ਇਹਦੀ ਸਾਰੀ ਬਾਈ ਤੋਂ ਪੁੱਛ ਕੇ ਤੁਹਾਨੂੰ ਦੱਸ ਦਿੰਦੇ ਆ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਦੋਸਤੋ, ਇਹ ਕੁੰਡੇ ਸਿੰਗਾਂ 'ਚ। ਇਹ ਕਿੰਨਵੇਂ ਸੂਏ ਆ?
ਇਹਦਾ ਤੀਜਾ ਸੂਆ।
ਤੀਜਾ ਸੂਆ। ਇਹ ਕਿੰਨੇ ਕੁ ਦਿਨ ਲੈਂਦੀ ਆ?
ਇਹ ਵੀ ਬਸ ਪੰਜ ਛੇ ਦਿਨ ਲੈ।
ਪੰਜ ਛੇ ਦਿਨ। ਇਹਦਾ ਦੂਜੇ ਸੂਏ ਦਾ ਕਿੰਨਾ ਕੁ ਰਿਕਾਰਡ ਆ ਦੁੱਧ ਦਾ?
ਇਹਦਾ ਭਲੂਣ ਤਾਂ ਨਹੀਂ ਦਿੱਤਾ ਚੌਦਾਂ ਕਿਲੋ, ਇਹ ਤੇਰਾ ਸੋਲਾਂ ਪਲੱਸ ਦੇ।
ਸੋਲਾਂ ਪਲੱਸ ਕੱਢ ਦੂਗੀ।
ਹੂੰ।
ਇਹ ਨੰਬਰ ਉਹੀ ਚੱਲੂਗਾ ਜੀ ਦੋਹਾਂ ਦੇ?
ਹਾਂ ਜੀ।
ਇਹਦੇ ਕਿੰਨੇ ਪੈਸੇ ਮੰਗਦੇ ਹੋ?
ਇਹਦਾ ਮੁੱਲ ਇੱਕ ਪੰਜ ਹੈ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਇਹ ਦੇ ਦਾਂਗੇ ਪਚਾਨਵੇਂ ਦੀ।
ਪਚਾਨਵੇਂ ਹਜ਼ਾਰ ਦੀ। ਖੋਲ ਕੇ ਤੋਰ ਕੇ ਦਿਖਾ ਦਿਓ। ਕੁੰਡੇ ਸਿੰਗਾਂ 'ਚ ਆ ਦੋਸਤੋ, ਤੀਜੇ ਸੂਏ ਵਾਸਤੇ ਗੱਭਣ ਹੈ, ਪੰਜ ਸੱਤ ਦਿਨ ਲੈਂਦੀ ਆ ਸੂਣ 'ਚ। ਪੂਰੇ ਸੋਹਣਾ ਥਣ ਹਵਾਨਾ ਦੋਸਤੋ, ਇੱਕ ਨੰਬਰ ਵਾਲੀ ਝੋਟੀ ਨਾਲੋਂ ਇਹਦਾ ਹਵਾਨਾ ਬਹੁਤ ਵੱਡਾ ਦੋਸਤੋ। ਚਾਰੋਂ ਥਣ ਨਿਖੜਵੇਂ ਲੱਗੇ ਨੇ, ਪਿਛਲੇ ਥਣਾਂ ਦਾ ਆਪਸ ਦੇ ਵਿੱਚ ਇੱਕ ਫੁੱਟ ਵਾਂਗੂ ਦਾ ਗੈਪ ਹੈ। ਇਹ ਵੀ ਦਰਮਿਆਨੇ ਕੱਦ ਕਾਠ 'ਚ ਹੈ ਦੋਸਤੋ, ਪਰ ਚੌੜੇ ਢਾਂਚੇ ਦੀ ਹੈ, ਜਾਨ ਵਾਲੀ ਝੋਟੀ ਆ ਦੋਸਤੋ। ਸੋਲਾਂ ਪਲੱਸ ਦੀ ਉਮੀਦ ਆ ਬਾਈ ਕਹਿੰਦਾ ਦੁੱਧ ਦੀ। ਬਾਕੀ ਪਚਾਨਵੇਂ ਹਜ਼ਾਰ ਦੀ ਕਹਿੰਦਾ ਮੌਕੇ ਤੇ ਛੱਡ ਦਾਂਗੇ। ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਨਾਲ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਇੱਕ ਵਾਰ ਥਣ ਹਵਾਨਾ ਨੇੜ ਤੋਂ ਫਿਰ ਦਿਖਾ ਦੇਣਾ ਦੋਸਤੋ। ਜਿਹਨੂੰ ਵੀ ਝੋਟੀ ਇਹਨਾਂ ਦੋਹਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਨਾਲ ਖਰੀਦ ਲਿਓ। ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਦੋਸਤੋ। ਬਾਕੀ ਖਰੀਦਣੀ ਨੇੜ ਆ ਕੇ ਤਸੱਲੀ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਨਾਲ ਖਰੀਦਣਾ ਹੁੰਦਾ ਜਾਨਵਰ। ਇਹਨਾਂ ਦੋਹਾਂ ਚੋਂ ਜਿਹੜੀ ਵੀ ਝੋਟੀ ਕਿਸੇ ਵੀਰ ਨੂੰ ਪਸੰਦ ਆਊਗੀ ਦੋਸਤੋ, ਆਪਣੀ ਨੇੜ ਆ ਕੇ ਤਸੱਲੀ ਕਰਕੇ ਖਰੀਦ ਸਕਦਾ। ਵੀਡੀਓ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।